ਰਾਸ਼ਨ ਕਾਰਡ ਪੰਜਾਬ ਦੇ ਵਿੱਚ ਬਹੁਤ ਅਪਰੂਵ ਹੋਇਆ ਪਿਛਲੇ ਦਿਨਾਂ ਦੇ ਵਿੱਚ। ਬਹੁਤ ਲੋਕਾਂ ਨੂੰ ਪਤਾ ਨਹੀਂ ਹੁੰਦਾ, ਨਾ ਤਾਂ ਇਹਦਾ ਕੋਈ ਨੋਟੀਫਿਕੇਸ਼ਨ ਆਉਂਦਾ ਤਾਂ ਨਾ ਹੀ ਕੋਈ ਲੈਟਰ ਆਉਂਦਾ। ਉਹ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਇਸ ਮਹੀਨੇ ਦੇ ਵਿੱਚ ਮੈਂ ਤਕਰੀਬਨ 3 ਤੋਂ 4 ਜਣਿਆਂ ਦੇ ਆਧਾਰ ਕਾਰਡ ਚੈੱਕ ਕੀਤੇ ਨੇ, ਜਿਨ੍ਹਾਂ ਦਾ ਰਾਸ਼ਨ ਕਾਰਡ 2023 ਵੇਲੇ ਦਾ ਬਣਿਆ ਹੋਇਆ, ਪਰ ਉਹਦਾ ਲਾਭ ਉਹ ਨਹੀਂ ਲੈ ਰਹੇ, ਜੋ ਵੀ ਕਣਕ ਦਾਲ ਮਿਲਦੀ ਹੈ ਉਹਦੇ ਉੱਤੇ। ਜੇ ਤੁਸੀਂ ਵੀ ਚੈੱਕ ਕਰਨਾ ਚਾਹੁੰਦੇ ਹੋ ਵੀ ਰਾਸ਼ਨ ਕਾਰਡ ਅਪਲਾਈ ਕੀਤਾ ਸੀ, ਕਿ ਤੁਹਾਡਾ ਅਪਰੂਵ ਹੋ ਗਿਆ, ਜਮਾ ਸਿੰਪਲ ਤਰੀਕੇ ਨਾਲ ਤੁਸੀਂ ਆਪਣੇ ਮੋਬਾਈਲ ਤੇ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਦੱਸਦਾ ਵੀ ਕਿਵੇਂ ਚੈੱਕ ਕਰਨਾ। ਨਾਲ ਹੀ ਮੈਂ ਤੁਹਾਨੂੰ ਦੱਸਦਾ, ਤੁਸੀਂ ਹੁਣ ਜਾ ਕੇ ਮੇਰੇ ਚੈਨਲ ਤੇ, PUNJABI TECH YouTube channel ਤੇ ਜਾ ਕੇ ਚੈੱਕ ਕਰ ਸਕਦੇ ਹੋ ਵੀ ਕਿਵੇਂ ਤੁਸੀਂ ਬੁਢਾਪਾ ਪੈਨਸ਼ਨ ਆਨਲਾਈਨ ਅਪਲਾਈ ਕਰ ਸਕਦੇ ਹੋ। YouTube ਨੇ ਇਹ ਵੀਡੀਓ ਡਿਲੀਟ ਕਰਤੀ ਸੀ, ਮੈਂ ਦੁਬਾਰਾ ਇਹ ਵੀਡੀਓ ਅਪਲੋਡ ਕਰ ਰਿਹਾ। ਬਿਲਕੁਲ ਸੌਖੇ ਤਰੀਕੇ ਨਾਲ ਦੱਸਾਂਗਾ ਕਿਵੇਂ ਤੁਸੀਂ ਬੁਢਾਪਾ ਪੈਨਸ਼ਨ ਅਪਲਾਈ ਕਰ ਸਕਦੇ ਹੋ। ਆਓ ਹੁਣ ਦੱਸਦਾ ਤੁਹਾਨੂੰ ਵੀ ਕਿਵੇਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਅਪਲਾਈ ਕੀਤਾ ਹੋਇਆ ਰਾਸ਼ਨ ਕਾਰਡ ਬਣ ਚੁੱਕਿਆ ਜਾਂ ਨਹੀਂ।
ਗੂਗਲ ਵਿੱਚ ਜਾ ਕੇ ਤੁਸੀਂ ਸਰਚ ਕਰਨਾ shah.punjab, ਚੈੱਕ ਐਲੀਜੀਬਿਲਟੀ ਤੇ ਕਲਿੱਕ ਕਰਨਾ, ਆਧਾਰ ਕਾਰਡ ਨੰਬਰ ਪਾਉਣਾ, ਕੈਪਚਾ ਪਾਉਣਾ। ਤੁਹਾਡੇ ਕੋਲੇ ਉੱਤੇ ਕੈਟਾਗਰੀ ਦੇ ਵਿੱਚ ਸ਼ੋਅ ਕਰੇਗਾ ਰਾਸ਼ਨ ਕਾਰਡ, ਥੱਲੇ ਲਿਖਿਆ ਹੋਊਗਾ ਤੁਹਾਡਾ ਰਾਸ਼ਨ ਕਾਰਡ ਨੰਬਰ। ਉਹ ਤੁਸੀਂ ਚੈੱਕ ਕਰ ਲੈਣਾ। ਚੈੱਕ ਕਰਕੇ ਉਹ ਡੀਪੂ ਤੇ ਦਿਖਾ ਕੇ ਚੈੱਕ ਕਰਵਾ ਸਕਦੇ ਹੋ ਵੀ ਤੁਹਾਡਾ ਐਕਟੀਵੇਟ ਆ। ਤੁਸੀਂ ਜੋ ਵੀ ਤੁਹਾਨੂੰ ਉੱਥੇ ਬੈਨੀਫਿਟ ਮਿਲਦਾ, ਤੁਹਾਨੂੰ ਮਿਲ ਜਾਏਗਾ। ਦੇਖੋ, ਇੱਥੇ ਲਿਖਿਆ ਨਾ ਬੈਨੀਫੀਸ਼ੀਅਲ ਕੈਟਾਗਰੀ ਰਾਸ਼ਨ ਕਾਰਡ, ਥੱਲੇ ਰਾਸ਼ਨ ਕਾਰਡ ਨੰਬਰ ਆ, ਜਿੱਥੇ ਐਰੋ ਲੱਗਿਆ ਹੋਇਆ।
ਇਦਾਂ ਦੀ ਵੀਡੀਓ ਦੇਖਣ ਲਈ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰ ਸਕਦੇ ਹੋ ਤੇ YouTube ਦੇ ਉੱਤੇ ਸਬਸਕ੍ਰਾਈਬ ਕਰ ਸਕਦੇ ਹੋ।